ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਆਪਣੇ ਬਲੌਗ ਦੇ ਵਿੱਚ। ਮੇਰੇ ਨਾਲ ਨੇ ਸਿੰਦਰਪਾਲ ਮੈਮ ਫਰੋਮ ਧੌਲਾ।
ਫਰੋਮ ਧੌਲਾ ਕਿੰਨਾ ਜ਼ੋਰ ਪਾਇਆ।
ਕੀ ਹਾਲ ਆ ਮੈਮ ਤੁਹਾਡਾ?
ਬਹੁਤ ਵਧੀਆ, ਤੂੰ ਦੱਸ ਤੇਰਾ ਕੀ ਹਾਲ ਹੈ?
ਆ ਮੇਰੇ ਫਿੰਸੀ ਹੋ ਗਈ ਬਈ, ਇਹ ਮੈਂ ਪੱਟਤੀ ਸੀ, ਇਹ ਖੂਨ ਆ ਗਿਆ। ਹਾਂ ਮੈਮ,
ਕਮਲੇ ਫਿਰ ਦਾਗ ਪੈ ਜਾਂਦੇ ਹੁੰਦੇ, ਪੱਟੀ ਦੇਣੀ ਹੁੰਦੀ ਫਿੰਸੀਆਂ।
ਮੇਰਾ ਵੀ ਹਾਲ ਚਾਲ ਬਹੁਤ ਵਧੀਆ। ਤੇ ਅੱਜ ਅਸੀਂ ਸ਼ੂਟ ਤੇ ਪਹੁੰਚੇ ਹੋਏ ਹਾਂ ਸ਼ੇਰੋਂ।
ਹਾਏ, ਬੱਦਲ ਕਿੰਨੇ ਸੋਹਣੇ ਦਿਖ ਰਹੇ ਨੇ।
ਹਾਂ, ਆਪਾਂ ਇਹਨਾਂ ਨੂੰ ਆਡੀਅੰਸ ਨੂੰ ਮਾੜਾ ਉਹ ਬਣਾਈਏ। ਆ ਦੇਖੋ ਜੀ, ਲੱਗਦੇ ਨਾ ਵੀ ਅਸੀਂ ਕੈਨੇਡਾ ਫਿਰਦੇ ਹਾਂ, ਹਨਾ ਹਨਾ ਹਨਾ, ਲੱਗਦੇ ਨਾ?
ਸਹੀ ਗੱਲ ਹੈ।
ਪਰ ਨਹੀਂ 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 ਨਹੀਂ, ਅਸੀਂ ਇੰਡੀਆ ਹੀ ਆ। ਆ ਦੇਖੋ ਕੰਧਾਂ। ਤੇ ਕੱਲ ਮੈਂ ਨੇਲ ਆਰਟ ਕਰਾ ਕੇ ਆਈ ਸੀ, ਦੱਸਿਓ ਕਿਵੇਂ ਲੱਗਿਆ ਤੁਹਾਨੂੰ?
ਬਿਨਾਂ ਪਲਾਸਟਰ ਤੋਂ।
ਸੋਹਣਾ ਹੈ? ਤੇ ਉਧਰੋਂ ਸਾਰੇ ਸੀਨ ਦੀ ਡਿਸਕਸ਼ਨ ਕਰ ਰਹੇ ਆ। ਡਿਸਕਸ਼ਨ ਅੜ ਗਿਆ ਸੀ ਫਿਰ। ਅਸੀਂ ਖੇਤਾਂ ਦੀ ਸੈਰ ਕਰਦੀਆਂ ਇੱਥੇ। ਉਧਰ ਸਾਡੇ ਦੋਸਾਂਝ ਮੈਮ ਵੀ ਬੈਠੇ ਆ ਨਾ, ਦੋਸਾਂਝ ਮੈਮ ਤੋਂ ਗਾਣਾ ਗਵਾਉਣਾ।
ਕਹਿੰਦੇ ਇਹੀ ਜਿਹੀ ਧੁੱਪ ਕੈਨੇਡਾ 'ਚ ਹੁੰਦੀ ਆ, ਇਹੋ ਜੀ ਹਲਕੀ ਹਲਕੀ ਜੀ, ਹਨਾ।
ਹੂੰ ਹੂੰ ਹੂੰ
ਚੱਲ ਉੱਤੇ ਅੱਜ ਬੱਦਲ ਵੀ ਹੋਏ ਜਿਹੇ ਆਪਾਂ ਫੀਲ ਕਰ ਲਓ ਵੀ ਅਸੀਂ ਕੈਨੇਡਾ ਫਿਰਦੇ ਹਾਂ।
ਰਾਣੀ ਆਂਟੀ ਸਿੰਗਾਪੁਰ ਜਾ ਰਹੀ ਹੈ।
ਸਿੰਗਾਪੁਰ, ਹਾਂ ਸੱਚੀ ਗੱਲ ਹੈ।
ਉਹ ਛੋਟੀ ਛੋਟੀ ਕੰਟਰੀ 'ਚ ਰਹਿ ਗਈ ਉਹ ਬਹੁਤ,
ਆਪਣੇ ਨਾਲ ਨਹੀਂ ਹੈਗੀ ਨਾ, ਨਹੀਂ ਤਾਂ ਚੰਦਰੀ ਨੂੰ ਆਪਾਂ ਵੀ ਕੈਨੇਡਾ ਲੈ ਜਾਂਦੇ ਅੱਜ।
ਅਸੀਂ ਬੜੀ ਕੰਟਰੀ 'ਚ ਆ ਗਏ। ਤੇ ਹੁਣ ਅਸੀਂ ਘਰੇ ਵੜ ਚੁੱਕੇ ਹਾਂ ਕੈਨੇਡਾ ਵਾਲੇ 'ਚ। ਤੁਹਾਨੂੰ ਮਿਲਾਉਂਦੇ ਆਪਾਂ ਹੋਰ ਇੱਕ ਮਹਿਮਾਨ ਨਾਲ, ਮੁੱਖ ਮਹਿਮਾਨ ਉਹ ਤਾਂ।
Chief guest.
ਹਾਂ,
ਜਦੋਂ ਕੈਨੇਡਾ ਚ ਤਾਂ ਉਹਨੂੰ ਇੰਗਲਿਸ਼ ਬੋਲੋ ਥੋੜੀ ਜਿਹੀ। ਲੈ, ਉਹ ਤਾਂ
Excuse me ma'am.
ਉਹਦਾ ਬਿਜ਼ੀ ਨੇ।
Oh my God, ਇਹ ਤਾਂ ਸੁੱਤੇ ਪਏ ਨੇ।
ਅਰੇ ਠੀਕ ਹੈ।
ਐਕਸਕਿਊਜ਼ ਮੀ ਮੈਮ, ਸਤਿ ਸ਼੍ਰੀ ਅਕਾਲ। Are you in Canada?
ਚਲੋ ਮਨਪ੍ਰੀਤ ਬਲੌਗ ਬਣਾਉਂਦੀ ਆ, ਮੈਂ ਫੇਰ ਕਰਦੀ ਆ।
Are you in Canada?
Canada.
ਇਹ ਲੱਗਦੀ ਹੈ ਕੈਨੇਡਾ ਦੀ ਗੋਰੀ ਜੀ ਇਹ, ਹਨਾ?
ਹੈ ਲੱਗਦੀ ਹੈ, ਬਸ ਉਹਨਾਂ ਦੇ ਗੋਰੀਆਂ ਦੇ ਝੁਮਕੀਆਂ ਹੀ ਨਹੀਂ ਪਾਈਆਂ ਹੁੰਦੀਆਂ।
ਹੈਲੋ। ਪਾਈਆਂ ਨਹੀਂ ਤਾਂ ਵੱਡੀਆਂ ਵੱਡੀਆਂ ਪਾਉਣੀਆਂ।
ਪਰ ਉਹ ਜਿਹੜੀਆਂ ਗੋਰੀਆਂ ਨੇ ਨਾ, ਉਹ ਕੁਲਦੀਪ ਦੋਸਾਂਝ ਦੀ ਨਕਲ ਕਰਦੀਆਂ ਤਾਂ ਪਾਉਣੀਆਂ। ਓਏ ਸੱਚੀ ਹੈ, ਮੈਂ ਤੁਸੀਂ ਇੰਨੇ ਗੋਰੀਆਂ ਹੋਣੇ, ਮੈਂ ਕਿ ਮੇਰੇ ਤੇ ਇੱਧਰ ਕਿਉਂ ਆਉਂਦੀ ਰੋਸ਼ਨੀ, ਮੈਂ ਇੰਨੀ ਕਾਲੀ ਕਿਉਂ ਆਉਣੀ ਹੈ ਚੰਦਰੀਓ?
ਇਹ ਆਪਾਂ ਉਹ ਮੰਜੇ ਤੇ ਬੈਠਦੇ ਆ। ਆ ਜਾ ਦੋਸਾਂਝ ਮੈਮ, ਬੈਠੀਏ ਬਾਹਰ ਆਪਾਂ।
ਮੇਰਾ ਸੀਨ ਤਾਂ ਨਹੀਂ।
ਸੀਨ ਤਾਂ ਸਾਡਾ ਵੀ ਪਤਾ ਨਹੀਂ ਹੋਵੇ।
ਤੇਰੇ ਨਾਲ ਚੱਲੀਏ ਕੁਛ ਯਾਰ ਹੋਈ ਨਹੀਂ ਚੰਦਰੀਏ।
ਹਾਏ ਸੱਚੀ।
ਮੈਂ ਹੋਰ
ਇੱਥੇ ਬੈਠਦੇ ਇੱਥੇ।
ਨਾ।
ਕਲਿੱਪ ਦੇ ਦੂੰਗੀ, ਐਡੇ ਨਹੀਂ ਕੋਈ ਚੱਕਰ, ਐਡਾ ਨਹੀਂ ਕੋਈ ਚੱਕਰ। ਲੈ ਬੋਲੋ, ਇਹ ਹੁਣ ਸ਼ਿੰਦਰਪਾਲ ਮੈਮ ਡੈਡੀਕੇਟ ਕਰ ਰਹੇ ਨੇ ਸ਼ਾਇਰੀ ਦੋਸਾਂਝ ਮੈਡਮ ਨੂੰ।
ਗਲਤ ਗੱਲ ਹੈ ਇਹ।
ਚੱਲ ਫਿਰ ਕਲਿੱਪ ਦੇ ਦੇ।
ਬੋਲੀ ਪਾਉਣੇ ਆਪਾਂ ਕੋਈ ਬੋਲੀ ਪਾਉਣੇ ਚੰਦਰੀਏ ਕੋਈ।
ਬੋਲੀ ਪਾਉਣਾ? ਕਿਹੜੀ ਬੋਲੀ ਪਾਉਣੀ ਆ?
ਰਾਣੀ ਤੇ ਪਾ ਦਿੰਨੇ ਆ।
ਰਾਣੀਏ ਨੀ ਅੰਨ ਖਾਣੀਏ, ਰਾਣੀਏ ਨੀ ਅੰਨ
ਰਾਣੀਏ ਨੀ ਗਾਲਾਂ ਖਾਣੀਏ।
ਕੁਛ ਗਾਈਏ।
ਚਲੋ, ਤੁਹਾਡੇ ਮੂਹਰੇ ਸਾਡੀ ਗਾਇਕੀ ਫਿੱਕੀ ਹੈ ਮੈਡਮ।
ਕੀ ਗਾ? ਉਹ ਨਾ ਏਦਾਂ ਮੈਂ ਸੁਣਾਵਾਂ ਇੱਕ ਪੈਰਾ।
ਹਾਂ।
ਬੜਾ ਪਛਤਾਏ ਅਸੀਂ ਤੇਰੇ ਨਾਲ ਲਾ ਕੇ, ਤੂੰ ਤੇ ਤੇਰੀ ਯਾਰੀ ਵੇਖ ਲੈ ਅਜ਼ਮਾ ਕੇ। ਦੇਰ ਹੋ ਗਈ ਸੀ ਜਦੋਂ ਪਤਾ ਲੱਗਿਆ, ਹੋ ਗਈ ਸੀ ਜਦੋਂ ਪਤਾ ਲੱਗਿਆ ਵੇ ਯਾਰੀਆਂ 'ਚ ਕੋਈ ਗਮ। ਚੱਲ ਦੁਬਾਰਾ, ਨਹੀਂ ਨਹੀਂ, ਦੁਬਾਰਾ ਦੁਬਾਰਾ ਦੁਬਾਰਾ।
ਭੁੱਲ ਗਏ ਗਾਣੇ ਦਾ।
ਬੜਾ ਪਛਤਾਏ ਅਸੀਂ ਤੇਰੇ ਨਾਲ ਲਾ ਕੇ, ਤੂੰ ਤੇ ਤੇਰੀ ਯਾਰੀ ਵੇਖ ਲੈ ਅਜ਼ਮਾ ਕੇ। ਦੇਰ ਹੋ ਗਈ ਸੀ ਜਦੋਂ ਪਤਾ ਲੱਗਿਆ, ਹੋ ਗਈ ਸੀ ਜਦੋਂ ਪਤਾ ਲੱਗਿਆ ਵੇ ਯਾਰੀਆਂ 'ਚ ਕੋਈ ਦਮ ਨਹੀਂ। ਸਾਨੂੰ ਲਾਈਆਂ ਦਾ ਜ਼ਰੂਰ ਦੁੱਖ ਹੋਇਆ ਵੇ ਟੁੱਟੀਆਂ ਦਾ ਕੋਈ ਗਮ ਨਹੀਂ। ਸਾਨੂੰ ਲਾਈਆਂ ਦਾ ਜ਼ਰੂਰ ਦੁੱਖ ਹੋਇਆ ਵੇ ਟੁੱਟੀਆਂ ਦਾ ਕੋਈ ਗਮ ਨਹੀਂ।
ਉਹਦਾ ਪਤਾ ਲੱਗਦਾ ਵੀ ਤੈਨੂੰ ਗਮ ਗੁੰਮ ਕੋਈ ਨਹੀਂ। ਜੇ ਗਮ ਹੁੰਦਾ ਚੰਦਰੀਏ, ਤੇਰਾ ਭਾਰ ਘਟਿਆ ਹੁੰਦਾ।
ਅਸੀਂ ਦੋਸਾਂਝ ਮੈਮ ਨੂੰ ਕਹਿੰਦੇ ਆ ਵੀ ਟਰਾਈ ਕਰੋ ਭਾਈ, ਗਾਣਿਆਂ ਚ ਆਓ, ਪਰ ਪਤਾ ਨਹੀਂ ਕਿਉਂ।
ਬਹੁਤ ਆਫਰ ਆਉਂਦੇ ਆ, ਆਫਰ ਬਹੁਤ ਆਉਂਦੇ, ਟਾਈਮ ਹੈ ਨਹੀਂ, ਸ਼ੂਟ ਵਿੱਚ ਬਿਜ਼ੀ।
ਹਾਂ। ਮੇਰੇ ਨਾਲ ਡਿਊਟ ਕਰ ਲਾ।
ਚੱਲ ਚੱਲ।
ਹੈ, ਆਪਾਂ ਕਰਦੇ ਆ ਸਟੂਡੀਓ 'ਚ ਰਿਕਾਰਡਿੰਗ ਕੋਈ ਵਧੀਆ ਜਿਹੀ ਗੀਤ ਦੀ ਤਿਆਰੀ ਕਰਕੇ। ਹੈ ਹੈ
ਰਵਾਬ ਸਟੂਡੀਓ ਚ ਪਹੁੰਚ ਜਿਓ, ਰਵਾਬ ਸਟੂਡੀਓ।
ਰਵਾਬ ਸਟੂਡੀਓ ਮੋਹਾਲੀ, ਬਹੁਤ ਵਧੀਆ ਸਟੂਡੀਓ ਆ,
ਰਵਾਬ 'ਚ ਆਪਣੇ, ਹਾਂ, ਮਿਊਜ਼ਿਕ ਅੰਪਾਇਰ ਪਾਲ ਬਾਈ ਦਾ ਆਪਣੇ ਦਾ ਸਟੂਡੀਓ।
ਬਹੁਤ ਵਧੀਆ ਆ।
ਹਾਂ, ਬਲੈਕ ਲਾਈਫ ਸਟੂਡੀਓ ਆਪਣੇ
ਹਾਂ, ਉੱਥੇ
ਮੈਂ ਨਾ ਰਵਾਬ ਸਟੂਡੀਓ 'ਚ ਗਈ, ਤੁਹਾਨੂੰ ਰਵਾਬ ਸਟੂਡੀਓ ਦੀ ਗੱਲ ਸੁਣਾਉਣੀ ਆ, ਫੋਨ ਕੱਟ ਦੇ।
ਕਿਰਨ ਸ਼ਰਮਾ ਦਾ।
ਜਸ਼ਨ।